ਅੱਜ ਗੁਰੂਹਰਸਹਾਏ ਦੇ ਲੋਕਾਂ ਦੀ ਇਨਸਾਨੀਅਤ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਕ ਅਵਾਰਾ ਪਸ਼ੂ ਜਿਹੜਾ ਏ ਇੱਕ ਲੇਡੀਜ਼ ਨੂੰ ਟੱਕਰ ਮਾਰਦਾ ਤੇ ਦੋਨੋਂ ਬੱਚੇ ਵੀ ਨੀਚੇ ਆ ਜਾਂਦੇ ਨੇ, ਤੇ ਕਿਸ ਤਰ੍ਹਾਂ ਆਸ-ਪਾਸ ਗੁਰੂਹਰਸਹਾਏ ਦੇ ਲੋਕ ਜਿਹੜਾ ਏ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਉਹਨਾਂ ਦੀ ਜਾਨ ਜਿਹੜੀ ਹੈ ਬਚਾ ਲੈਂਦੇ ਨੇ, ਕਿਸ ਤਰ੍ਹਾਂ ਜਿਹੜਾ ਢੱਠੇ ਦੇ ਨੀਚਿਓਂ ਨਿਕਾਲ ਰਹੇ ਨੇ। ਪੂਰੀ ਵੀਡੀਓ ਦੇਖ ਵੀ ਲੈਣਾ ਤੇ ਸ਼ੇਅਰ ਵੀ ਕਰ ਦੇਣਾ ਤਾਂ ਜੋ ਲੋਕ ਇਹਨਾਂ ਅਵਾਰਾ ਪਸ਼ੂਆਂ ਤੋਂ ਅਵੇਅਰ ਹੋ ਸਕਣ। ਕਿਸ ਤਰ੍ਹਾਂ ਜਿਹੜਾ ਇਹ ਅ, ਸ਼ਾਂਤਮਈ ਮਾਹੌਲ ਹੈਗਾ, ਬੱਚੇ ਜਿਹੜੇ ਨੇ ਸਕੂਲ ਜਾ ਰਹੇ ਨੇ, ਅ, ਕਿਸ ਤਰ੍ਹਾਂ ਬੱਚੀਆਂ ਵੀ ਸਕੂਲ ਜਾ ਰਹੀਆਂ ਨੇ। ਇਹਨਾਂ ਦੀ ਕਿਸਮਤ ਹੀ ਕਹਿ ਲਓ ਜਿਹੜੀ ਹੈ ਬਹੁਤ ਚੰਗੀ ਹੈ, ਜਿਹੜਾ ਇਸ ਟਾਈਮ ਅਵਾਰਾ ਪਸ਼ੂ ਦੀ ਕੋਈ ਵੀ ਅ, ਹਰਕਤ ਜਿਹੜੀ ਆਸ-ਪਾਸ ਕੈਮਰੇ ਦੇ ਵਿੱਚ ਕੈਦ ਨਹੀਂ ਹੁੰਦੀ। ਸਕੂਲ ਬੱਸਾਂ ਜਾ ਰਹੀਆਂ ਨੇ ਕਿਉਂਕਿ ਸਵੇਰ ਦਾ ਟਾਈਮ ਹੈਗਾ ਹੈ, ਸਭ ਨੂੰ ਜਿਹੜਾ ਇਹ ਸਕੂਲ ਜਾਣਾ ਹੁੰਦਾ ਹੈ, ਉਸੇ ਤਰ੍ਹਾਂ ਜਿਹੜੇ ਹੈ ਬੱਚੇ ਵੀ ਜਾ ਰਹੇ। ਕਿਸ ਤਰ੍ਹਾਂ ਜਿਹੜਾ ਇਹ ਸਵੇਰ ਨੂੰ ਬੱਚੇ ਅ, ਜਿਹੜਾ ਇਹ ਸਕੂਲ ਨੂੰ ਜਾ ਰਹੇ ਨੇ, ਬੱਸਾਂ ਜਾ ਰਹੀਆਂ ਨੇ ਅ, ਤੇ ਸਾਰੇ ਜਿਹੜੇ ਹੈ ਆਪਣੇ ਕੰਮਾਂ ਕਾਰਾਂ ਨੂੰ ਅ, ਨਿਕਲ ਰਹੇ ਹੈ, ਤੇ ਉੱਥੇ ਹੀ ਜਿਹੜਾ ਇਹ ਇੱਕ ਮਿੰਟਾਂ ਦੇ ਵਿੱਚ ਕੀ ਹੋ ਜਾਣਾ ਹੈ ਕਿਸੇ ਨੂੰ ਕੁਝ ਨਹੀਂ ਪਤਾ। ਦੇਖਦੇ ਹੀ ਦੇਖਦੇ ਕਿਸ ਤਰ੍ਹਾਂ ਅ, ਇੱਕਦਮ ਜਿਹੜਾ ਇਹ ਗਲੀ ਸ਼ਾਂਤ ਹੈਗੀ ਹੈ, ਅ, ਕਾਰ ਜਾ ਰਹੀ ਹੈ, ਬਾਈਕ ਜਾ ਰਹੀ ਹੈ, ਬਿਲਕੁਲ ਜਿਹੜਾ ਇਹ ਸ਼ਾਂਤਮਈ ਮਾਹੌਲ ਜਿਹੜਾ ਇਹ ਚੱਲ ਰਿਹਾ ਹੈ। ਤੇ ਹੁਣ ਦੇਖਦੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਜੀਟੀਬੀ ਰੋਡ ਵਾਲੀ ਸਾਈਡ ਜੋਕੀ ਦਾ ਜਿਹੜਾ ਸ਼ੋਰੂਮ ਹੈਗਾ ਹੈ, ਸਾਹਮਣੇ ਓਮ ਕੰਪਿਊਟਰ ਵਾਲੀ ਗਲੀ ਜਿਹੜੀ ਹੈਗੀ ਹੈ। ਹੁਣ ਦੇਖੋ ਕਿਸ ਤਰ੍ਹਾਂ ਇੱਕ ਲੇਡੀ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਹੀ ਹੈ ਤੇ ਕਿਸ ਤਰ੍ਹਾਂ ਅਵਾਰਾ ਪਸ਼ੂ ਅਚਾਨਕ ਜਿਹੜਾ ਪਿੱਛੋਂ ਆਉਂਦਾ ਤੇ ਇੰਨੀ ਭਿਆਨਕ ਟੱਕਰ ਮਾਰਦਾ ਹੈ, ਦੋਨੋਂ ਬੱਚੇ ਤੇ ਲੇਡੀਜ਼ ਦੇ ਉੱਪਰ ਹੀ ਜਿਹੜਾ ਹੈ ਬੈਠ ਜਾਂਦਾ ਹੈ। ਤੇ ਇੱਕ ਬੱਚਾ ਜਿਹੜਾ ਦੇਖੋ, ਇੱਕ ਬੇਟਾ ਜਿਹੜਾ ਹੈ ਸਾਈਡ ਤੇ ਖੜਾ ਹੋ ਗਿਆ ਹੈ ਤੇ ਰੈੱਡ ਟੀ-ਸ਼ਰਟ ਵਾਲੇ ਨੂੰ ਦੇਖੋ ਕਿਸ ਤਰ੍ਹਾਂ ਭੱਜ ਕੇ ਜਿਹੜਾ ਹੈ ਜਾ ਰਿਹਾ ਹੈ। ਉਹਦੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਇਸ ਨੂੰ ਫਟਾਫਟ ਕੱਢਿਆ ਜਾਏ। ਆਸ-ਪਾਸ ਦੇ ਲੋਕ ਜਿਹੜੇ ਨੇ ਉਹਨਾਂ ਦੀ ਇਹੀ ਕੋਸ਼ਿਸ਼ ਹੈਗੀ ਹੈ ਪਿੱਛੋਂ ਕਿਵੇਂ ਅਚਾਨਕ ਇੱਕ ਹੋਰ ਅ, ਜਿਹੜਾ ਹੈ ਜੈਂਟਸ ਆਉਂਦਾ, ਕਿਸ ਤਰ੍ਹਾਂ ਫਟਾਫਟ ਬੱਚੀ ਨੂੰ ਨਿਕਾਲ ਰਿਹਾ ਹੈ ਤੇ ਉਹ ਲੇਡੀਜ਼ ਨੂੰ ਜਿਹੜਾ ਹੈ ਉਠਾ ਰਹੇ ਨੇ। ਅ, ਇੱਥੇ ਇਨਸਾਨੀਅਤ ਦੇਖਣ ਨੂੰ ਮਿਲ ਰਹੀ ਹੈ ਵੀ ਹੱਲੇ ਵੀ ਇਨਸਾਨੀਅਤ ਲੋਕਾਂ ਦੇ ਵਿੱਚ ਜਿੰਦਾ ਹੈਗੀ ਹੈ। ਗੁਰੂਹਰਸਹਾਏ ਦੀ ਇਹ ਵੀਡੀਓ ਹੈਗੀ ਹੈ, ਅਵਾਰਾ ਪਸ਼ੂ ਉਹ ਕਿਵੇਂ ਜਿਹੜਾ ਇਹ ਲੋਕਾਂ ਨੂੰ ਅ, ਪਿੱਛੋਂ ਦੀ ਆ ਕੇ ਟੱਕਰ ਮਾਰ ਰਹੇ ਨੇ। ਅਸੀਂ ਸਿਰਫ ਤੇ ਸਿਰਫ ਇਹ ਵੀਡੀਓ ਅਵਾਰਾ ਪਸ਼ੂਆਂ ਤੋਂ ਅਵੇਅਰ ਕਰਨ ਦੇ ਲਈ ਤੁਹਾਨੂੰ ਬਣਾ ਰਹੇ ਹਾਂ। ਲੇਡੀਜ਼ ਆਪਣੇ ਬੱਚਿਆਂ ਨੂੰ ਛੱਡਣ ਦੇ ਜਾ ਰਹੀ ਸੀ ਤੇ ਉਹਨੂੰ ਵੀ ਨਹੀਂ ਪਤਾ ਸੀ ਅਚਾਨਕ ਜਿਹੜੀ ਹੈ ਟੱਕਰ ਹੋ ਜਾਣੀ ਹੈ। ਕਿਸ ਤਰ੍ਹਾਂ ਅਵਾਰਾ ਪਸ਼ੂਆਂ ਤੋਂ ਜਿਹੜਾ ਹੈ ਆਪਾਂ ਅਵੇਅਰ ਹੋ ਸਕਨੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਲੋਕ ਵੀ ਅਵੇਅਰ ਹੋ ਸਕਣ।